ਲਓ ਜੀ, ਅੱਜ ਬਿਲਕੁਲ ਆਪਾਂ ਤੁਹਾਨੂੰ ਇੱਕ ਨਵੀਂ ਜਾਣਕਾਰੀ ਦੇਣ ਲੱਗੇ ਆ। ਆਪਾਂ ਆਏ ਸੀ ਕਿਸਾਨ ਮੇਲਾ ਲੁਧਿਆਣਾ, ਇੱਥੇ ਨਾ ਆਪਾਂ ਇੱਕ ਬਿਲਕੁਲ ਨਵੀਂ ਚੀਜ਼ ਵੇਖੀ, ਇਹਦਾ ਨਾਮ ਹੈਗਾ ਜੀ ਟ੍ਰਾਈਕੋ ਕਾਰਡ। ਅੱਜ ਆਪਾਂ ਇਹਦੇ ਬਾਰੇ ਜਾਣਕਾਰੀ ਲੈਂਦੇ ਆ ਵੀਰ ਹੋਣਾ ਤੋਂ, ਕਿਉਂਕਿ ਜੋ ਪਹਿਲਾਂ ਅਸੀਂ ਗੱਲਬਾਤ ਕੀਤੀ ਸੀ ਆਫ ਕੈਮਰਾ ਤੇ ਮੈਨੂੰ ਬਹੁਤ ਵਧੀਆ ਚੀਜ਼ ਲੱਗੀ, ਮੈਂ ਕਿਹਾ ਤੁਹਾਡੇ ਤੱਕ ਇਹ ਸਾਂਝੀ ਕਰਨੀ ਚਾਹੀਦੀ ਹੈ ਜੀ। ਵੀਰ ਜੀ, ਇਹਦੇ ਬਾਰੇ ਡਿਟੇਲ ਦਿਓ, ਕੀ ਚੀਜ਼ ਹੈ ਤੇ ਕਿਵੇਂ ਕੰਮ ਕਰਦੀ ਹੈ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਅਸੀਂ ਮਾਨਵ ਵਿਕਾਸ ਸੰਸਥਾ ਵੱਲੋਂ ਆਪਣੇ ਪੀਏਯੂ ਲੁਧਿਆਣਾ ਮੇਲੇ ਤੇ ਸਟਾਲ ਲਾਈ ਹੈ ਜੀ, ਠੀਕ ਹੈ।
ਅੱਛਾ ਜੀ।
ਇਹ ਹੈ ਜੀ ਆਪਣਾ ਟ੍ਰਾਈਕੋ ਕਾਰਡ ਹੈ ਜੀ। ਇਸ ਦੇ ਉੱਤੇ ਕੀ ਆਪਣੇ ਟ੍ਰਾਈਕੋਗ੍ਰਾਮਾਂ ਦੇ ਮਿੱਤਰ ਕੀੜਿਆਂ ਦੇ ਆਂਡੇ ਨੇ ਜੀ, ਠੀਕ ਹੈ।
ਹੂੰ। ਅੱਛਾ,
ਹਾਂਜੀ, ਜਿਹੜੇ ਕਿ ਮੰਨ ਲਓ ਵੀ ਆਪਾਂ ਫੀਲਡ ਦੇ ਵਿੱਚ ਲਗਾਉਣੇ ਆ, ਠੀਕ ਹੈ।
ਯਾਨੀ ਮਿੱਤਰ ਕੀੜੇ ਆਪਾਂ ਖੁਦ ਪੈਦਾ ਕਰ ਸਕਦੇ ਹਾਂ।
ਹਾਂਜੀ ਹਾਂ, ਠੀਕ ਹੈ।
ਅੱਛਾ।
ਇਹਦੇ ਨਾਲ ਕੀ ਹੁੰਦਾ ਕਿ ਮਤਲਬ ਆਪਾਂ ਇਹ ਆਪਾਂ ਜਿਹੜੇ ਆਪਣੇ ਗੋਭ ਦੀ ਸੁੰਡੀ ਹੈ, ਪੱਤਾ ਲਵੇਟ ਸੁੰਡੀ ਹੈ, ਉਹਦਾ ਆਪਾਂ ਇੱਕ ਬਾਇਓ ਕੰਟਰੋਲ ਕਰ ਸਕਦੇ ਹਾਂ ਜੀ।
ਹੂੰ ਹੂੰ
ਜਿਵੇਂ ਆਪਾਂ ਕੀਟਨਾਸ਼ਕ ਕਰਦੇ ਹਾਂ, ਠੀਕ ਹੈ, ਉਹਦੇ ਨਾਲ ਕੀ ਹੁੰਦਾ, ਜਿਹੜੇ ਆਪਣੇ ਮਿੱਤਰ ਕੀੜੇ ਆ, ਠੀਕ ਹੈ, ਉਹ ਵੀ ਮਰ ਜਾਂਦੇ ਆ ਜੀ।
ਜੀ, ਮਰਦੇ ਆ।
ਜਿਹੜੇ ਆਪਣੇ ਦੁਸ਼ਮਣ ਕੀੜਿਆਂ ਦੇ ਨਾਲ ਨਾਲ ਮਿੱਤਰ ਕੀੜੇ ਵੀ ਮਰ ਜਾਂਦੇ ਆ।
ਬਿਲਕੁਲ ਬਿਲਕੁਲ। ਉਹ ਹੂੰ
ਪਰ ਜਿਹੜੇ ਜਿਹੜੇ ਇਹ ਆ ਜੀ, ਇਹਦੇ ਨਾਲ ਕੀ ਹੁੰਦਾ ਹੈਗਾ, ਆਪਣੇ ਜਿਹੜੇ ਮਿੱਤਰ ਕੀੜੇ ਇਹਦੇ ਤੇ ਆਪਾਂ ਲਾ ਦਾਂਗੇ।
ਹਾਂਜੀ,
ਇਹ ਕੀ ਹੈ, ਜਿਹੜੀ ਗੋਭ ਦੀ ਸੁੰਡੀ ਹੈ ਉਹਦੇ ਆਂਡਿਆਂ ਨੂੰ ਤੇ ਜਿਹੜੀ ਪੱਤਾ ਲਪੇਟ ਦੀ ਸੁੰਡੀ ਹੈ ਉਹਦੇ ਆਂਡਿਆਂ ਨੂੰ ਨਸ਼ਟ ਕਰਦੇ ਆ।
ਠੀਕ।
ਇਹਦੇ ਨਾਲ ਕੀ ਹੁੰਦਾ ਕਿ ਆਪਣੀ ਜਿਹੜੀ ਪੌਦੇ ਦੀ ਸਿਹਤ ਆ ਜਿਹੜੀ ਉਹ ਵੀ ਵਧੀਆ ਬਣੀ ਰਹਿੰਦੀ ਆ, ਤੇ ਆਪਣੇ ਮਿੱਤਰ ਕੀੜੇ ਜਿਹੜੇ ਇਕੱਲੇ ਉਹ ਵੀ ਬਚੇ ਰਹਿੰਦੇ ਆ, ਤੇ ਜਿਹੜੇ ਦੁਸ਼ਮਣ ਕੀੜੇ ਉਹ ਮਰ ਜਾਂਦੇ ਆ ਜੀ।
ਇਹ ਜਿਹੜਾ ਕਾਰਡ ਹੈ ਕਿਵੇਂ ਕੰਮ ਕਰਦਾ ਤੇ ਇਹ ਇੱਕ ਖੇਤ ਦੇ ਵਿੱਚ ਇੱਕ ਹੀ ਲੱਗਦਾ?
ਨਹੀਂ ਜੀ, ਇਹ ਆਪਣਾ ਇੱਕ ਕਾਰਡ ਹੈ ਜੀ, ਇੱਕ ਕਿੱਲੇ ਦੇ ਵਿੱਚ ਇਹਦੇ ਨਾਲ ਆਪਾਂ ਵੀਹ ਹਿੱਸੇ ਕਰ ਲੈਂਦੇ ਜੀ ਇੱਥੋਂ ਕੱਟ, ਠੀਕ ਹੈ।
ਅੱਛਾ, ਠੀਕ ਹੈ,
ਵੀਹ ਹਿੱਸਿਆਂ ਦੇ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਲਗਾ ਦੇਣਾ, ਠੀਕ ਹੈ, ਠੀਕ ਹੈ।
ਓਕੇ, ਸਹੀ ਹੈ ਜੀ,
ਇਹਨੂੰ ਆਪਾਂ ਹਫ਼ਤੇ ਬਾਅਦ ਚੇਂਜ ਕਰਨਾ ਜੀ, ਠੀਕ ਹੈ।
ਠੀਕ ਹੈ।
ਪੰਜਾਹ ਰੁਪਏ ਦਾ ਇੱਕ ਕਾਰਡ ਹੈ, ਠੀਕ ਹੈ।
ਹੂੰ
ਜਿਵੇਂ ਇੱਕ ਕਿੱਲੇ ਦੇ ਵਿੱਚ ਆਪਾਂ ਸੋਮਵਾਰ ਨੂੰ ਕਾਰਡ ਲਾਤਾ, ਉਸੇ ਕਿੱਲੇ ਦੇ ਵਿੱਚ ਅਗਲੇ ਸੋਮਵਾਰ ਨੂੰ ਆਪਾਂ ਇਹ ਕਾਰਡ ਲਾ ਦੇਣਾ ਜੀ।
ਹੂੰ
ਹਫ਼ਤੇ ਹਫ਼ਤੇ ਬਾਅਦ ਲਾਉਣਾ। ਇਹਨੂੰ ਆਪਾਂ ਅਗਸਤ ਮਹੀਨੇ 'ਚ ਸ਼ੁਰੂ ਕਰਨਾ ਜੀ, ਅਗਸਤ ਮਹੀਨੇ ਦੇ ਪਹਿਲੇ ਹਫ਼ਤੇ, ਠੀਕ ਹੈ।
ਅੱਛਾ, ਠੀਕ ਹੈ।
ਹਾਂਜੀ,
ਇਹ ਕਾਰਡ ਵੈਸੇ ਮਿਲਦਾ ਕਿੱਥੋਂ ਆ?
ਇਹ ਜੀ ਆਪਾਂ ਕੀਟ ਵਿਗਿਆਨ ਵਿਭਾਗ ਯੂਨੀਵਰਸਿਟੀ ਤੋਂ ਲੈ ਸਕਦੇ ਹਾਂ, ਠੀਕ ਹੈ।
ਹੂੰ
ਇੱਥੇ ਆਪਣੇ ਬਾਕੀ ਜਦੋਂ ਤੁਸੀਂ ਇਹਨੂੰ ਲੈ ਕੇ ਜਾਣਾ, ਜੇ ਤੁਸੀਂ ਦੂਰੋਂ ਆਏ ਹੋ ਤਾਂ ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਵੀ ਇਹਨੂੰ ਤੁਸੀਂ ਜਿਹੜੇ ਆਪਣੇ ਜਿਵੇਂ ਕੋਲਡ ਡਰਿੰਕ ਰੱਖਣ ਵਾਲੇ ਫਰਿੱਜ ਹੁੰਦੇ ਆ ਛੋਟੇ ਜਾਂ, ਠੀਕ ਹੈ, ਉਹਨੂੰ ਮਤਲਬ ਕਿ ਇਹਨੂੰ ਠੰਡੀ ਜਗ੍ਹਾ ਦੇ ਵਿੱਚ ਲੈ ਕੇ ਜਾਣਾ ਜੀ।
ਹਾਂ ਹਾਂ ਹਾਂ, ਕਿਉਂਕਿ ਇਹ ਆਂਡੇ ਦਿੱਤੇ ਹੋਏ ਆ ਹਨਾ।
ਹਾਂ, ਜਦੋਂ ਇਹਨੂੰ ਮੰਨ ਲਓ ਗਰਮੈਸ਼ ਮਿਲਦੀ, ਹੀਟ ਮਿਲਦੀ, ਤਾਂ ਇਹਨਾਂ ਨੇ ਹੈਚ ਹੋ ਜਾਣਾ ਜੀ, ਠੀਕ ਹੈ।
ਅੱਛਾ, ਠੀਕ ਹੈ।
ਬਸ ਤੁਸੀਂ ਜਦੋਂ ਆਪਣੇ ਇਹਨੂੰ ਖੇਤ ਦੇ ਵਿੱਚ ਲਾਉਣਾ, ਉਸ ਤੋਂ ਪਹਿਲੇ ਇਹਨੂੰ ਯਾਨੀ ਕਿ ਕੱਢਣਾ ਜੀ, ਓਨਾ ਚਿਰ ਇਹਨੂੰ ਫਰਿੱਜ ਦੇ ਵਿੱਚ ਜਾਂ ਬਰਫ਼ 'ਚ ਹੀ ਰੱਖਣਾ।
ਹੂੰ। ਤੇ ਜਿਹੜੇ ਇਹ ਆਂਡੇ ਆ ਕਿੰਨੇ ਟਾਈਮ ਦੇ ਵਿੱਚ ਉਹ ਮਤਲਬ ਕਿ ਪੈਦਾ ਹੋ ਜਾਂਦਾ ਜਾਨਵਰ?
ਇਹਨਾਂ ਨੂੰ ਲਗਭਗ ਤਿੰਨ ਤੋਂ ਚਾਰ ਘੰਟੇ ਦੇ ਵਿੱਚ ਵਿੱਚ ਯਾਨੀ ਕਿ ਇਹ ਹੈਚ ਹੋ ਜਾਂਦੇ ਨੇ, ਠੀਕ ਹੈ।
ਜੀ। ਅੱਛਾ,
ਉਸ ਤੋਂ ਬਾਅਦ ਇਹ ਆਪਦਾ ਜਿਹੜਾ ਜੀਵਨ ਚੱਕਰ ਹੈ ਬੂਟੇ ਤੇ ਕਰ ਲੈਂਦੇ ਆ ਜੀ।
ਠੀਕ ਆ।
ਹਾਂਜੀ,
ਤੇ ਇਹ ਜਿਹੜੇ ਦੁਸ਼ਮਣ ਕੀੜੇ ਆ ਉਹਨਾਂ ਨੂੰ ਇਹ ਮਾਰਦੇ ਆ?
ਉਹਨਾਂ ਦੇ ਹਾਂ ਜੀ, ਉਹਨਾਂ ਦੇ ਜਿਹੜੇ ਆਂਡੇ ਹੁੰਦੇ ਆ ਉਹਨਾਂ ਨੂੰ ਇਹ ਨਸ਼ਟ ਕਰ ਦਿੰਦੇ ਜੀ।
ਅੱਛਾ, ਉਹਨਾਂ ਦੇ ਆਂਡਿਆਂ ਨੂੰ ਨਸ਼ਟ ਕਰ ਦਿੰਦੇ ਆ।
ਹਾਂਜੀ ਹਾਂ, ਇਹ
ਠੀਕ ਆ, ਓਕੇ। ਤੇ ਇਹ ਪੰਜਾਹ ਰੁਪਏ ਦੀ ਕੀਮਤ ਹੈ ਇਹਦੀ ਹਨਾ? ਇਹ
ਹਾਂਜੀ ਹਾਂ, ਕਿਉਂਕਿ ਜਿਹੜੀ ਆਪਾਂ ਕੋਈ ਵੀ ਕੀਟਨਾਸ਼ਕ ਕਰਦੇ ਹਾਂ ਲਗਭਗ ਆਪਣਾ ਪੰਜ ਸੌ ਸੱਤ ਸੌ ਹਜ਼ਾਰ ਰੁਪਇਆ ਖਰਚ ਹੋ ਜਾਂਦਾ ਜੀ ਇੱਕ ਕਿੱਲੇ ਦਾ।
ਇਹ ਕਿੰਨਾ ਸਮਾਂ ਹੋਇਆ ਬਾਜ਼ਾਰ ਦੇ ਵਿੱਚ ਆਏ ਨੂੰ?
ਇਹਨੂੰ ਕਾਫੀ ਟਾਈਮ ਹੋ ਗਿਆ ਜੀ, ਤੇ ਕਿਉਂਕਿ ਆਪਣੀ ਸੰਸਥਾ ਕੀ ਹੁਣ ਮੰਨ ਲਓ ਇਹ ਚੀਜ਼ ਨੂੰ ਅਸੀਂ ਮੰਨ ਲਓ ਕਿ ਅੱਗੇ ਅਵੇਅਰਨ ਕਰ ਰਹੇ ਹਾਂ, ਕਿਉਂਕਿ ਆਪਣੀ ਖੇਤੀ ਦੇ ਵਿੱਚ ਜਿਹੜੇ ਆਪਣੇ ਬੇਲੋੜੇ ਆਪਾਂ ਰੇਹਾਂ ਸਪਰੇਆਂ ਕਰਕੇ ਖਰਚੇ ਕਰ ਰਹੇ ਹਾਂ, ਠੀਕ ਹੈ, ਤਾਂ ਕਿ ਕਿੱਥੇ ਤਾਂ ਆਪਣੀ ਹਜ਼ਾਰ ਬਾਰਾਂ ਸੌ ਦੀ ਸਪਰੇਅ ਸੱਤ ਸੌ ਅੱਠ ਸੌ ਲੱਗ ਜਾਂਦਾ ਜੀ, ਕਿੱਥੇ ਆਪਣਾ ਮਾਤਰ ਪੰਜਾਹ ਰੁਪਏ ਦਾ ਕਾਰਡ ਆ ਉਹ ਵੀ ਇੱਕ ਬਾਇਓ ਕੰਟਰੋਲ।
ਹੂੰ ਹੂੰ ਇਹਦਾ ਅਸਰ ਕਿੰਨਾ ਕੁ ਹੁੰਦਾ ਖੇਤ ਦੇ ਵਿੱਚ?
ਇਹਦਾ ਅਸਰ ਜੀ ਹੁਣ ਤੁਸੀਂ ਦੇਖ ਲਓ ਵੀ ਹਫ਼ਤੇ ਬਾਅਦ ਲਾਉਣਾ ਜੀ ਇਹ, ਠੀਕ ਹੈ, ਠੀਕ ਹੈ।
ਅੱਛਾ, ਠੀਕ ਹੈ।
ਇਹਦੇ ਕਾਫੀ ਮਤਲਬ ਹਜ਼ਾਰਾਂ ਦੀ ਗਿਣਤੀ ਵਿੱਚ ਆਂਡੇ ਨੇ ਜੀ, ਠੀਕ ਹੈ।
ਹਾਂ,
ਜਿੱਥੇ ਜਿੱਥੇ ਮੰਨ ਲਓ ਇਹਨੂੰ ਆਪਾਂ ਲਾਵਾਂਗੇ ਉਹਦੇ ਆਸੇ-ਪਾਸੇ ਦਾ ਏਰੀਆ ਮਤਲਬ ਵੀ ਆਪਣਾ ਬਚਿਆ ਰਹਿੰਦਾ ਜੀ।
ਆ ਜ਼ੂਮ ਕਰਕੇ ਦਿਖਾਈ ਜਾਂਦੀ ਆ, ਸਾਰੇ ਆਂਡੇ ਹੀ ਆ ਜਿੰਨੇ ਵੀ ਤੁਸੀਂ ਵੇਖ ਰਹੇ ਹੋ। ਜ਼ੂਮ ਕਰ ਲਓ ਬਾਹਰ, ਆ ਦੇਖੋ, ਇਸ ਤੋਂ ਗਾਂਹ ਉਹ ਪੈਦਾ ਹੋਣੇ ਆਪਣੇ ਮਿੱਤਰ ਕੀੜੇ, ਜਿਨ੍ਹਾਂ ਨੇ ਦੁਸ਼ਮਣ ਕੀੜਿਆਂ ਦੇ ਆਂਡਿਆਂ ਤੇ ਹਮਲਾ ਕਰਨਾ, ਯਾਨੀ ਕਿ ਉਹ ਪੈਦਾ ਨਹੀਂ ਹੋਣ ਦਿੱਤਾ।
ਹਾਂਜੀ, ਆਣੇ ਨਾ, ਹਾਂ, ਨਸ਼ਟ ਕਰ। ਹਾਂਜੀ
ਠੀਕ ਹੈ, ਤਕਨੀਕ ਤਾਂ ਵੈਸੇ ਵਧੀਆ ਜੇ ਕਾਮਯਾਬ ਰਵੇ ਤਾਂ, ਹਨਾ।
ਹਾਂਜੀ ਹਾਂ ਹਾਂਜੀ ਹਾਂ।
ਠੀਕ ਹੈ ਜੀ। ਤੁਹਾਡੀ ਸੰਸਥਾ ਕੀ ਹੈ, ਕੀ ਕਿਵੇਂ ਹੈ?
ਮਾਨਵ ਵਿਕਾਸ ਸੰਸਥਾ ਜੀ ਸਾਡੀ, ਠੀਕ ਹੈ, ਤੇ ਇਹ ਵਾਤਾਵਰਨ ਦੀ ਸੰਭਾਲ ਤੇ ਕੰਮ ਕਰਦੀ ਆ।
ਅੱਛਾ ਜੀ, ਇਹ ਅੱਛਾ ਠੀਕ ਹੈ।
ਇਸ ਟਾਈਮ ਅਸੀਂ ਪੰਜਾਬ ਦੇ ਵਿੱਚ ਪੁਰਾਣਾ ਪ੍ਰੋਜੈਕਟ ਤੇ ਕੰਮ ਕਰ ਰਹੇ ਹਾਂ।
ਉਹ ਕੀ ਹੈ ਜੀ?
ਪੁਰਾਣਾ ਪ੍ਰੋਜੈਕਟ ਹੈਗਾ ਜੀ promoting regenerative non burn agriculture, ਜਿਹਦੇ ਵਿੱਚ ਅਸੀਂ ਕੀ ਆ ਮਤਲਬ ਕਿ ਪਰਾਲੀ ਨੂੰ ਵਿੱਚ ਮਿਲਾ ਕੇ, ਠੀਕ ਹੈ, ਮੰਨ ਲਓ ਕਣਕ ਦੀ ਬਿਜਾਈ ਵਗੈਰਾ ਕਰਵਾਉਣੇ ਆ, ਠੀਕ ਹੈ, ਝੋਨੇ ਦੇ ਵਿੱਚ ਜਦੋਂ ਝੋਨੇ ਦਾ ਸੀਜ਼ਨ ਆਉਂਦਾ ਝੋਨੇ ਦੀ ਸਿੱਧੀ ਬਿਜਾਈ ਕਰਾਉਣੇ ਆ, ਠੀਕ ਹੈ, ਡੀ ਐਸ ਆਰ ਹੋ ਗਿਆ, ਤੇ ਆ ਏ ਡਬਲਯੂ ਡੀ ਪਾਈਪ ਜਿਵੇਂ ਲੱਗੀ ਹੋਈ ਆ, ਉਹ ਏ ਡਬਲਯੂ ਡੀ ਪਾਈਪ ਵਗੈਰਾ ਲਗਾਉਣੇ ਆ ਜੀ।
ਅੱਛਾ, ਹੂੰ ਹੂੰ ਅੱਛਾ ਠੀਕ। ਇਹ ਇਹ ਕੀ ਆ, ਇਹਦੇ ਬਾਰੇ ਦੱਸੋ। ਆਹ ਵਾਲੀ?
ਹਾਂਜੀ ਹਾਂ, ਇਹ ਏ ਡਬਲਯੂ ਡੀ ਪਾਈਪ ਆ ਜੀ, ਠੀਕ ਹੈ।
ਹੂੰ,
ਇਹ ਕੀ ਆ, ਆਪਣੇ ਝੋਨੇ ਦੀ ਫਸਲ ਦੇ ਵਿੱਚ ਸੁਕਾ ਸੁਕਾ ਕੇ ਪਾਣੀ ਲਾਉਣ ਦੀ ਤਕਨੀਕ ਹੈ, ਠੀਕ ਹੈ।
ਅੱਛਾ,
ਇੱਕ ਤਾਂ ਜਿਵੇਂ ਆਪਾਂ ਹੁਣ ਆਪਣਾ ਖੇਤ ਦੇਖ ਲੈਣਾ ਵੀ ਵਾਹਣ ਸੁੱਕਾ ਪਿਆ, ਆਪਾਂ ਪਾਣੀ ਲਾ ਦਈਏ, ਇਹਦੇ ਨਾਲ ਕੀ ਆਪਾਂ ਨੂੰ ਪਤਾ ਲੱਗ ਜਾਂਦਾ ਆਪਣੇ ਝੋਨੇ ਦੀ ਜੜ੍ਹਾਂ ਕੋਲੇ ਪਾਣੀ ਹੈਗਾ ਕਿ ਨਹੀਂ ਹੈਗਾ, ਨਮੀ ਹੈਗੀ ਕਿ ਨਹੀਂ ਹੈਗੀ, ਠੀਕ।
ਹਾਂਜੀ ਹਾਂਜੀ। ਇਹ ਖੇਤ ਦੇ ਵਿੱਚ ਕਿਹੜੇ ਏਰੀਏ ਚ ਲਾਉਣਾ ਪੈਂਦਾ, ਨੀਵੇਂ ਚ ਜਾਂ ਉੱਚੇ ਚ?
ਇਹ ਜਿਵੇਂ ਹੁਣ ਨਹੀਂ, ਜਦੋਂ ਤੁਸੀਂ ਇਹ ਲਾਉਣਾ ਜੀ ਆਪਣਾ ਖੇਤ ਲੈਵਲ ਹੋਣਾ ਚਾਹੀਦਾ ਜੀ, ਕਿਉਂਕਿ ਜੇ ਆਪਾਂ ਉੱਚੇ ਥਾਂ 'ਚ ਲਾਤਾ ਤਾਂ ਇਹਦੇ 'ਚੋਂ ਪਾਣੀ ਸੁੱਕ ਜੂਗਾ, ਬਾਕੀ ਵਾਹਣ 'ਚ ਖੜਾ ਰਹਿੰਦਾ।
ਹੂੰ ਹੂੰ।
ਜੇ ਨੀਵੇਂ 'ਚ ਲਾਤਾ ਫਿਰ ਇਹ 'ਚ ਪਾਣੀ ਖੜਾ ਰਹੂ, ਵਾਹਣ 'ਚ ਸੁੱਕ ਜੂ।
ਵੈਸੇ ਤਾਂ ਚਲੋ ਕਿਰਾਏ ਅੱਜ ਕੱਲ੍ਹ ਲੱਗੇ ਹੀ ਹੁੰਦੇ ਕੰਪਿਊਟਰ ਕਿਰਾਏ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਹਾਂ, ਇਹਦੇ ਵਿੱਚ ਕੀ ਆ ਵੀ ਮੰਨ ਲਓ ਥੱਲੇ ਆ ਅੱਠ ਇੰਚ ਤੱਕ ਤਾਂ ਮੰਨ ਲਓ ਲੱਗੀਆਂ ਹੁੰਦੀਆਂ, ਮੋਹਰੀਆਂ ਕੀਤੀਆਂ ਹੁੰਦੀਆਂ, ਉੱਪਰੋਂ ਆ ਚਾਰ ਇੰਚ ਹਿੱਸਾ ਜਿਹੜਾ ਸਾਫ਼ ਹੁੰਦਾ ਹੈ, ਠੀਕ ਹੈ।
ਹੂੰ ਹੂੰ
ਇਹਦੇ ਵਿੱਚ ਕੀ ਆਪਾਂ ਲਾਈਨ ਤੱਕ ਆ ਜਿਹੜੀ, ਯਾਨੀ ਕਿ ਆਹ ਜਿਹੜਾ ਅੱਠ ਇੰਚ ਹਿੱਸਾ ਇਹ ਆਪਾਂ ਮਿੱਟੀ 'ਚ ਲਾ ਦੇਣਾ, ਖੇਤ 'ਚ ਲਾ ਦੇਣਾ।
ਹੂੰ।
ਉਦੋਂ ਬਾਅਦ ਜਦੋਂ ਆਪਾਂ ਪਾਣੀ ਲਾਉਣਾ, ਇਹਦੇ ਆਪਾਂ ਇੱਥੇ ਜਿੰਨੀ ਦੱਬੀ ਆ ਉਦੋਂ ਦੋ ਇੰਚ ਤੱਕ ਪਾਣੀ ਲਾਉਣਾ ਹਮੇਸ਼ਾ, ਬਸ ਇੰਨਾ।
ਅੱਛਾ, ਠੀਕ ਹੈ,
ਉਦੋਂ ਬਾਅਦ ਜਦੋਂ ਸੁੱਕਦਾ ਸੁੱਕਦਾ ਤਾਰ ਤੱਕ ਜਿਹੜੀ ਆਪਾਂ ਨਿਸ਼ਾਨੀ ਲਾਈ ਆ ਥੱਲੇ ਪੱਚੀ ਸੈਂਟੀਮੀਟਰ ਦੇ, ਇੱਥੋਂ ਤੱਕ ਪਾਣੀ ਜਾਂਦਾ, ਉਦੋਂ ਬਾਅਦ ਦੁਬਾਰੇ ਪਾਣੀ ਲਾਉਣਾ।
ਠੀਕ ਆ।
ਇਹਦੇ ਨਾਲ ਆਪਾਂ ਜਦੋਂ ਪਾਣੀ ਸੁਕਾ ਸੁਕਾ ਕੇ ਲਾਉਣਾ, ਇੱਕ ਤਾਂ ਆਪਣੇ ਚਾਰ ਤੋਂ ਪੰਜ ਪਾਣੀ ਬਚ ਜਾਂਦੇ ਆ, ਬਾਕੀ ਜਿਹੜੇ ਹੁਣ ਆਪਣੇ ਉੱਲੀ ਰੋਗ ਆਉਂਦੇ ਆ, ਫੰਗੀ ਪੈਂਦੀ ਆ, ਉਹ ਵੀ ਘੱਟ ਪੈਂਦੀ ਜੀ।
ਹਾਂ ਬਿਲਕੁਲ ਬਿਲਕੁਲ।
ਇਹ ਜੀ ਇਹ ਮੰਨ ਲਓ ਸੈਂਸਰ ਵਾਲਾ ਜੀ, ਠੀਕ ਹੈ।
ਆਹ ਇਲੈਕਟ੍ਰੋਨਿਕ ਡਿਵਾਈਸ ਇਹਦੇ ਨਾਲ ਇਹ- ਅੱਛਾ
ਇਹਦੇ ਨਾਲ ਕੀ ਹੁੰਦਾ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜਦੋਂ ਆਪਣੇ ਵਾਹਣਾਂ 'ਚ ਪਾਣੀ ਫੁੱਲ ਹੋ ਗਿਆ, ਆਪਣੇ ਕੋਲ ਮੈਸੇਜ ਆਉਂਦਾ ਵੀ ਤੁਹਾਡੇ ਪਾਣੀ ਠੀਕ ਹੈ।
ਅੱਛਾ।
ਉਦੋਂ ਬਾਅਦ ਜਦੋਂ ਸੁੱਕ ਜਾਂਦਾ ਫਿਰ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਤੁਹਾਡੇ ਪਾਣੀ ਮੰਨ ਲਓ ਲਾਉਣ ਵਾਲਾ ਹੋਇਆ, ਹੁਣ ਪਾਣੀ ਲਾ ਦਿਓ।
ਇਹ ਕਿੰਨੇ ਕੁ ਦਾ ਡਿਵਾਈਸ ਹੁੰਦਾ ਇਹ?
ਇਹਦੀ ਜੀ ਲਗਭਗ ਕੀਮਤ ਵੈਸੇ ਸੋਲਾਂ ਹਜ਼ਾਰ ਦਾ ਜੀ।
ਇਹ ਵਾਲਾ? ਅ- ਅੱਛਾ ਠੀਕ ਹੈ ਜੀ।
ਹਾਂਜੀ ਹਾਂ, ਨਾਰਮਲ ਪਾਈਪ ਤਾਂ ਆਪਾਂ ਘਰੇ ਵੀ ਘਰੇ ਵੀ ਆਪਣੇ ਹੁਣ ਚਾਰ ਇੰਚੀ ਪਾਈਪ ਲਗਭਗ ਹੁੰਦੀ, ਉਹਨੂੰ ਤਿਆਰ ਕਰ ਸਕਦੇ ਹਾਂ।
ਤੇ ਜਿਹੜਾ ਉਹ ਨਾਰਮਲ ਆ, ਉਹ ਤਾਂ ਪਾਈਪ, ਉਹ ਤਾਂ ਕੋਈ ਆਪ ਘਰੇ ਵੀ ਬਣਾ ਸਕਦੇ, ਘਰੇ ਵੀ ਬਣ ਸਕਦਾ। ਬਿਲਕੁਲ ਬਿਲਕੁਲ ਬਿਲਕੁਲ, ਸਹੀ ਹੈ ਸਹੀ ਹੈ ਸਹੀ ਹੈ, ਠੀਕ।
ਬਾਕੀ ਐਤਕੀ ਅਸੀਂ ਐਤਕੀ ਅਸੀਂ ਇਸ ਪਾਈਪ ਨਾਲ ਜੀ ਪਝੱਤਰ ਹਜ਼ਾਰ ਏਕੜ ਦੇ ਵਿੱਚ ਮੰਨ ਲਓ ਇਹ ਏਰੀਆ ਕਵਰ ਕੀਤਾ, ਪਝੱਤਰ ਹਜ਼ਾਰ ਏਕੜ ਜੇ ਪਾਈਪ ਲਾਈ ਆ, ਜਿਹਦੇ ਵਿੱਚ ਜਿੱਥੇ ਅਸੀਂ ਪ੍ਰੈਕਟੀਕਲ ਦੇਖਿਆ ਜੀ, ਲਾਇਆ, ਉੱਥੇ ਕੀ ਆ ਮੰਨ ਲਓ ਉੱਲੀ ਰੋਗ, ਫੰਗਸ ਜਿਹੜੀ ਆ ਘੱਟ ਆਈ, ਜਿਹੜੇ ਆਪਣੇ ਹਲਦੀ ਰੋਗ ਆ ਉੱਥੇ ਘੱਟ ਆਇਆ।
ਹਾਂ। ਹੂੰ ਹੂੰ ਹੂੰ। ਪਾਣੀ ਪਾਣੀ ਤਰਤੀਬਵਾਰ ਲੱਗਾ ਨਾ।
ਹਾਂਜੀ ਹਾਂ
ਸਹੀ ਹੈ ਸਹੀ ਹੈ। ਚਲੋ ਠੀਕ, ਵਧੀਆ ਜੀ, ਧੰਨਵਾਦ ਵੀਰ ਜਾਣਕਾਰੀ ਦੇਣ ਲਈ।
ਹਾਂ, ਠੀਕ ਹੈ ਜੀ, ਠੀਕ।